ਹਾਲ ਦੇਖਦੇ ਆਈਦੇ ਬਹੁਤ ਜ਼ਿਆਦਾ ਔਖੇ ਆ, ਕਦੀ ਕੋਈ ਖੱਡੇ ਬਹੁਤ ਡੂੰਘੇ ਹੋ ਗਏ ਜ਼ਿਆਦਾ।
ਖੱਡੇ ਜਿਹੜੇ ਨੇ ਦਿਖ ਰਹੇ
ਕੁੜੀ ਕੰਮ ਤੇ ਜਾਣ ਲੱਗੀ ਸੀ, ਉਹਨਾਂ ਦਾ ਇੱਥੋਂ ਆਟੋ ਜਦੋਂ ਪਲਟਿਆ ਨਾ, ਕਾਫੀ ਨੁਕਸਾਨ ਹੋਇਆ ਉਹਨਾਂ ਦਾ, ਹੱਥ ਵਿੱਚ ਸਕ੍ਰੈਚ ਆ ਗਿਆ।
ਆ ਜਦੋਂ ਆਟੋ ਆਉਂਦੇ ਜਦੋਂ ਉਹ ਪਲਟ ਜਾਂਦੇ, ਸਵਾਰੀ ਸਮੇਤ ਹੀ ਪਲਟ ਜਾਂਦੇ, ਲੋਕਾਂ ਦੇ ਨੁਕਸਾਨ ਹੁੰਦੇ ਆ, ਕਈ ਕੁਝ ਹੋ ਜਾਂਦਾ ਵਾ।
ਹੋਇਆ ਹੈ, ਕਿਵੇਂ ਤੁਸੀਂ ਹੈਂਡਲ ਕਰ
ਮੈਡਮ, ਬੜੀ ਮੁਸ਼ਕਲ ਹੈ ਜੀ, ਬਹੁਤ ਜ਼ਿਆਦਾ ਦਿੱਕਤ ਆ ਰਹੀ, ਸਵਾਰੀ ਅੱਗੇ ਜਾਂਦੀ ਨਹੀਂ ਆ, ਬੱਸਾਂ ਸਾਰੀਆਂ ਖਾਲੀ ਜਾਣ ਡੀਆਂ।
ਹਰ ਪਾਸੇ ਬਾਰਿਸ਼ ਦਾ ਕਹਿਰ ਜਾਰੀ ਹੈ, ਲੇਕਿਨ ਅੱਜ ਤੁਹਾਨੂੰ ਅੰਮ੍ਰਿਤਸਰ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਹਰ ਵਾਰ ਜਦੋਂ ਵੀ ਬਾਰਿਸ਼ ਹੁੰਦੀ ਹੈ ਤਾਂ ਹਾਲ ਜਿਹੜਾ ਹੈ, ਸਥਿਤੀ ਜਿਹੜੀ ਹੈ ਸੇਮ ਹੀ ਹੁੰਦੀ ਹੈ। ਤਾਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਜੋ ਅੰਮ੍ਰਿਤਸਰ ਦੇ ਬੱਸ ਸਟੈਂਡ ਦਾ ਦ੍ਰਿਸ਼ ਹੈ, ਕਿਸ ਤਰ੍ਹਾਂ ਜਿਹੜਾ ਪਾਣੀ ਹੈ ਪੂਰਾ ਬੱਸ ਸਟੈਂਡ ਦੇ ਬਾਹਰ ਭਰਿਆ ਹੋਇਆ ਹੈ, ਕਿਉਂਕਿ ਰੋਜ਼ ਦੇਖਿਆ ਜਾਵੇ ਤਾਂ ਲੋਕ ਜਿਹੜੇ ਨੇ ਬੱਸ ਦੇ ਵਿੱਚ ਸਫ਼ਰ ਕਰਨ ਵਾਲੇ, ਕਿੰਨੇ ਲੋਕ ਇੱਥੇ ਆਉਂਦੇ ਨੇ, ਆਟੋ ਤੇ ਜਾਂਦੇ ਨੇ, ਜੋ ਸਫ਼ਰ ਕਰਦੇ ਨੇ, ਲੇਕਿਨ ਉਹਨਾਂ ਦਾ ਜਿਹੜਾ ਇੱਥੋਂ ਲੰਘਣਾ ਉਹ ਵੀ ਮੁਸ਼ਕਿਲ ਹੈ। ਤਾਂ ਜੋ ਜੋ ਵੀ ਆਪਣੇ ਵਹੀਕਲ ਤੇ, ਚਾਹੇ ਉਹ ਮੋਟਰਸਾਈਕਲ ਤੇ ਜਾਂ ਕਿਸੇ ਹੋਰ ਚੀਜ਼ ਤੇ ਜਾ ਰਿਹਾ ਜਾਂ ਬੱਸਾਂ ਹੀ ਲੰਘ ਰਹੀਆਂ ਹਨ, ਤਾਂ ਦੇਖ ਸਕਦੇ ਹੋ ਕਿ ਇਹ ਪਾਣੀ ਜਿਹੜਾ ਹੈ ਕਿੰਨਾ ਭਰਿਆ ਹੋਇਆ ਹੈ, ਟੋਏ ਟੱਬੇ ਜਿਹੜੇ ਵਿੱਚ ਨੇ, ਤਾਂ ਕੋਈ ਵੀ ਇੱਥੇ ਡਿੱਗ ਸਕਦਾ ਹੈ। ਤਾਂ ਇਹ ਪਹਿਲਾ ਮਾਮਲਾ ਨਹੀਂ ਹੈ ਜੋ ਅਸੀਂ ਬੱਸ ਸਟੈਂਡ ਦਾ ਉਠਾਇਆ ਹੈ। ਕਿੰਨੀ ਵਾਰ ਜਦੋਂ ਵੀ ਬਾਰਿਸ਼ ਹੁੰਦੀ ਹੈ ਤਾਂ ਹਰ ਵਾਰ ਜਿਹੜਾ ਇਸੇ ਤਰ੍ਹਾਂ ਹੀ ਬੱਸ ਸਟੈਂਡ ਦੇ ਬਾਹਰ ਪਾਣੀ ਭਰਿਆ ਹੋਇਆ ਨਜ਼ਰ ਆਉਂਦਾ ਹੈ। ਤੇ ਲੋਕ ਦੇਖ ਸਕਦੇ ਹੋ ਕਿਸ ਤਰ੍ਹਾਂ ਹੱਥ ਜੋੜਦੇ ਹੋਏ ਗੁਹਾਰ ਲਗਾ ਰਹੇ ਨੇ ਕਿ ਉਹਨਾਂ ਦੀਆਂ ਜਿਹੜੀਆਂ ਬੱਸਾਂ ਨੇ ਕਿਸ ਤਰ੍ਹਾਂ ਇਸ ਪਾਣੀ ਅਤੇ ਟੋਏ ਟਿੱਬਿਆਂ ਦੇ ਵਿੱਚੋਂ ਲੰਘ ਰਹੀਆਂ ਨੇ, ਤੇ ਕੋਈ ਜਿਹੜਾ ਹੈ ਇਹ ਜਿਹੜੀ ਸਥਿਤੀ ਹੈ ਉਹ ਸਹੀ ਕੀਤੀ ਜਾਵੇ, ਕਿਉਂਕਿ ਹਰ ਵਾਰ ਹੀ ਜਿਹੜਾ ਹਾਲ ਹੈ ਇਸ ਤਰ੍ਹਾਂ ਦਾ ਹੀ ਰਹਿੰਦਾ ਹੈ। ਗੱਲਬਾਤ ਇੱਥੇ ਕਰਾਂਗੇ। ਸੋ ਦੇਖ ਸਕਦੇ ਹੋ ਇੱਥੇ ਹੋਰ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਰ, ਹਰ ਵਾਰ ਦੇਖਿਆ ਜਾਵੇ ਤਾਂ ਬੱਸ ਸਟੈਂਡ ਦਾ ਇਹੀ ਹਾਲ ਹੁੰਦਾ ਹੈ, ਕਿੰਨੀ ਵਾਰ ਗੁਹਾਰ ਲਗਾਈ ਹੈ ਲੇਕਿਨ ਕੋਈ ਵੀ ਜਿਹੜਾ ਇੱਥੋਂ ਦਾ ਹੱਲ ਨਹੀਂ ਕੱਢਿਆ ਜਾ ਰਿਹਾ।
ਮੈਡਮ, ਬਹੁਤ ਬੁਰਾ ਹਾਲ ਇੱਥੋਂ ਦਾ। ਹੁਣ ਵੇਖੋ ਜੀ, ਰਾਹਗੀਰੀ ਆਏ, ਅੰਦਰ ਜਾਣੇ ਕਿ ਜਾਂ ਬਾਹਰ ਆ ਕੇ ਖਲੋਤੇ ਆ। ਬਹੁਤ ਜ਼ਿਆਦਾ ਮਾੜਾ ਹਾਲ ਵਾ। ਇਹ ਤੇ ਸਰਕਾਰਾਂ ਨੂੰ ਚਾਹੀਦਾ ਵਾ, ਮੰਤਰੀ ਵਾਲੇ ਖਿਆਲ ਹੀ ਕੋਈ ਨਹੀਂ ਗਾ ਉਹਨਾਂ ਨੂੰ। ਆਹ ਬੱਸ ਅੱਡਾ ਬਣੇ ਨੂੰ ਕਿੰਨਾ ਕੁ ਚਿਰ ਹੋਇਆ ਜਿਹੜਾ, ਵੇਖੋ ਚੂਰ ਚੂਰ ਹੋ ਗਿਆ ਬੱਸ ਅੱਡਾ।
ਸੋ ਬਿਲਕੁਲ ਜਿੱਥੇ ਇੱਥੇ ਆਟੋ ਰਿਕਸ਼ਾ ਚਾਹੇ ਬੱਸ ਡਰਾਈਵਰਸ ਨੇ, ਕੰਡਕਟਰਸ ਨੇ, ਸਾਰਿਆਂ ਨੂੰ ਪ੍ਰੋਬਲਮ ਆ ਰਹੀ ਹੈ, ਉੱਥੇ ਸਵਾਰੀਆਂ ਜਿਹੜੀਆਂ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਪ੍ਰੋਬਲਮ ਆ ਰਹੀ ਹੈ। ਮੈਡਮ, ਜਿਸ ਤਰ੍ਹਾਂ ਇਹ ਪਾਣੀ ਭਰਿਆ ਹੋਇਆ ਤੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਿਲਾਂ ਨੇ ਆ ਰਹੀਆਂ ਨੇ?
ਹਾਂਜੀ, ਲੰਘਣ ਵਿੱਚ ਬਹੁਤ ਪਰੇਸ਼ਾਨੀ ਆਉਂਦੀ।
ਲੰਘਣ ਵਿੱਚ ਬਹੁਤ ਪਰੇਸ਼ਾਨੀ ਆਉਂਦੀ ਮੈਮ। ਹਾਂਜੀ।
ਸੋਚ ਕੇ ਲੰਘਣਾ ਪੈਂਦਾ ਕਿ ਵਿੱਚ ਕੋਈ ਟੋਇਆ ਟਿੱਬਾ ਨਾ ਹੋਵੇ ਜਾਂ ਬੱਚੇ ਲੈ ਕੇ ਲੋਕ ਲੰਘ ਰਹੇ ਨੇ, ਇਹ ਤੇ ਉਹਨਾਂ ਲਈ ਮੁਸ਼ਕਿਲ ਹੈ।
ਹਾਂਜੀ ਹਾਂਜੀ ਟਿੱਬਾ ਨਾ ਹੋਵੇ, ਹਾਂਜੀ। ਹਾਂਜੀ ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਇਹ ਬਣਨੀ ਚਾਹੀਦੀ ਹੈ ਮੈਮ ਸੜਕ। ਹਾਂਜੀ।
ਸੋ ਬਿਲਕੁਲ ਹਰੇਕ ਦੀ ਮੰਗ ਜਿਹੜੀ ਹੈ ਉਹ ਇਹੀ ਹੈ ਕਿ ਜਿਹੜੀ ਸੜਕ ਹੈ ਬਣਨੀ ਚਾਹੀਦੀ ਹੈ, ਕਿਉਂਕਿ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੱਸਾਂ ਤਾਂ ਜ਼ਰੂਰ ਲੰਘ ਰਹੀਆਂ ਨੇ, ਲੇਕਿਨ ਜਿਹੜੇ ਵਿੱਚ ਟੋਏ ਟਿੱਬੇ ਨੇ, ਬੱਸਾਂ ਦੇ ਕਿਸ ਤਰ੍ਹਾਂ ਸਵਾਰੀਆਂ ਖੜੀਆਂ ਨੇ, ਇਹ ਕਿਤੇ ਨਾ ਕਿਤੇ ਕਿਸੇ ਵੀ ਜਦੋਂ ਇੱਥੇ ਡਿੱਗ ਸਕਦੀਆਂ ਨੇ। ਲੇਕਿਨ ਅੱਜ ਦੀ ਗੱਲ ਨਹੀਂ ਹੈ, ਹਰ ਵਾਰ ਜਦੋਂ ਵੀ ਬਾਰਿਸ਼ ਪੈਂਦੀ ਹੈ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗ- ਪਾਣੀ ਦੀ ਨਿਕਾਸੀ ਦੀ ਗੱਲ ਆਉਂਦੀ ਹੈ ਤਾਂ ਬੱਸ ਸਟੈਂਡ ਦਾ ਜਿਹੜਾ ਹਾਲ ਹੈ ਉਹ ਇਸ ਤਰ੍ਹਾਂ ਦਾ ਹੀ ਰਹਿੰਦਾ ਹੈ। ਸਰ, ਬੱਸ ਸਟੈਂਡ ਦਾ ਜੋ ਹਾਲ ਦੇਖ ਰਿਹਾ, ਹਰ ਵਾਰੀ ਦੇਖਿਆ ਜਾਵੇ ਜਦੋਂ ਬਾਰਿਸ਼ਾਂ ਹੁੰਦੀਆਂ ਨੇ ਇਸ ਤਰ੍ਹਾਂ ਦਾ ਰਹਿੰਦਾ, ਲੇਕਿਨ ਇਸ ਵਾਰ ਤਾਂ ਹੱਦ ਹੀ ਕਰ ਦਿੱਤੀ ਹੈ।
ਮੈਡਮ, ਇਹਦਾ ਹੱਲ ਇਹਨਾਂ ਨੂੰ ਬੱਸ ਸਟੈਂਡ ਵਾਲਿਆਂ ਨੇ ਕਰਨਾ। ਜੇ ਪਾਣੀ ਆ ਸਾਰਾ ਅੰਦਰ ਹੀ ਦੇਖੋ ਇਕੱਠਾ ਹੋਇਆ ਕਿੰਨਾ, ਕੋਈ ਸੀਵਰ ਸੀਵਰ ਦੇ ਕਰਕੇ ਹੋਇਆ ਨੁਕਸਾਨ ਆ ਸਾਰਾ। ਸੀਵਰ ਹੋਵੇ ਤੇ ਆਪਣੇ ਆਪ ਨਿਕਲ ਜੇ, ਕੋਈ ਇਹਦਾ ਹੱਲ ਨਹੀਂ ਹੈਗਾ, ਬਟ ਕੋਈ ਕਰਦਾ ਵੀ ਨਹੀਂ ਆ, ਕੋਸ਼ਿਸ਼ ਨਹੀਂ ਕਰਦਾ ਕੋਈ।
ਕਿਹੋ ਜਿਹੀਆਂ ਮੁਸ਼ਕਿਲਾਂ ਜਿਹੜੀਆਂ ਆਉਂਦੀਆਂ ਨੇ ਇੱਥੋਂ ਲੰਘਣ ਦੇ?
ਮੁਸ਼ਕਲਾਂ ਮਤਲਬ ਕਿ ਮੈਡਮ ਇੱਕ ਇਹ ਟੋਏ ਅੰਦਰ ਬੜੇ ਆ, ਜਦੋਂ ਆਟੋ ਆਉਂਦੇ ਆ ਜਦੋਂ ਉਹ ਪਲਟ ਜਾਂਦੇ, ਸਵਾਰੀ ਸਮੇਤ ਹੀ ਪਲਟ ਜਾਂਦੇ, ਲੋਕਾਂ ਦੇ ਨੁਕਸਾਨ ਹੁੰਦੇ ਆ, ਕਈ ਕੁਝ ਹੋ ਜਾਂਦਾ ਵਾ। ਹੁਣ ਵੇਖੋ, ਇਹ ਇਹਨਾਂ ਦੇ ਕੰਮ ਹੈ ਕਰਨਾ, ਕਿੰਨੇ ਕਰਨਾ ਹੈ? ਬੱਸ ਸਟੈਂਡ ਵਾਲਿਆਂ ਨੇ ਕਰਨਾ ਵਾ।
ਇੱਥੇ ਸਾਰੇ ਖਾਈਵਾਲ।
ਸੋ ਬਿਲਕੁਲ ਹੋਰ ਵੀ ਗੱਲਬਾਤ ਕਰਾਂਗੇ।
ਮੈਮ, ਪਤਾ ਕੀ ਚੱਕਰ ਤੁਹਾਨੂੰ, ਅੱਜ ਸਵੇ- ਸਵੇਰੇ ਇੱਕ ਐਕਸੀਡੈਂਟ ਹੋ ਗਿਆ ਇੱਥੇ। ਕੁੜੀ ਕੰਮ ਤੇ ਜਾਣ ਲੱਗੀ ਸੀ, ਉਹਨਾਂ ਦਾ ਇੱਥੋਂ ਆਟੋ ਜਦੋਂ ਪਲਟਿਆ ਨਾ, ਕਾਫੀ ਨੁਕਸਾਨ ਹੋਇਆ ਉਹਨਾਂ ਦਾ, ਹੱਥ ਵਿੱਚ ਸਕ੍ਰੈਚ ਆ ਗਿਆ। ਉਹ ਕੰਮ ਤੇ ਜਾਂਦੀ। ਇੱਥੇ ਤੇ ਮੈਮ ਖਾਈਵਾਲ ਹੈਗੇ ਸਾਰੇ, ਕੋਈ ਪੈਸਾ ਲਾਉਣ ਵਾਲਾ ਨਹੀਂ ਹੈਗਾ ਇੱਥੇ। ਦੇਖੋ ਤੁਸੀਂ ਆਪ ਹੀ, ਹਾਲਾਤ ਇੰਨੇ ਮਾੜੇ ਆ ਵੀ ਕੋਈ ਨੁਕਸਾਨ ਹੋ ਜੇ, ਕੋਈ ਕਿਸੇ ਦਾ ਜ਼ਿੰਮੇਵਾਰ ਨਹੀਂ, ਨਾ ਕਿਸੇ ਨੇ ਚੁੱਕਣ ਵਾਲਾ। ਆਪਾਂ ਆਟੋ ਚਲਾਉਂਦੇ ਇੱਥੇ, ਆਪਾਂ ਨੂੰ ਭੱਜ ਕੇ ਅੱਗੇ ਹੋਣਾ ਪੈਂਦਾ, ਨਹੀਂ ਤੇ ਇੱਥੇ ਤੇ ਮੈਮ ਪੈਸਾ ਆਉਣ ਦਾ ਹੀ ਆ, ਜਾਣ ਵਾਲਾ ਕੋਈ ਨਹੀਂ ਹੈਗਾ, ਕਿਉਂਕਿ ਇੱਥੇ ਮੁਸ਼ਕਲਾਂ ਇਹ ਹਾਲ ਤਾਂ ਹੀ ਹੋਣ ਜੇ ਸਾਰੇ ਜਣੇ ਧਿਆਨ। ਇੱਥੇ ਜਦੋਂ ਪਾਣੀ ਇਕੱਠਾ ਹੋ ਜਾਂਦਾ ਤੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਬਾਕੀ ਕੁਛ ਮ- ਸਮੱਸਿਆ ਦਾ ਕੋਈ ਹੱਲ ਨਹੀਂ ਗਾ ਇੱਥੇ।
ਸੋ ਬਿਲਕੁਲ ਜੋ ਬੱਸ ਡਰਾਈਵਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਡਰਾਈਵਿੰਗ ਕਰਦੇ ਹੋ, ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਜਿਹੜੀਆਂ ਇੱਥੇ ਆ ਰਹੀਆਂ ਨੇ?
ਬਹੁਤ ਬੁਰੀ ਹਾਲ ਦੇਖਦੇ ਆਈਦੇ, ਬਹੁਤ ਜ਼ਿਆਦਾ ਔਖੇ ਆ, ਕਦੀ ਕੋਈ ਰੇਟ
ਇੰਨੀਆਂ ਸਵਾਰੀਆਂ ਨਾਲ ਬੱਸ ਭਰੀ ਹੁੰਦੀ ਹੈ, ਕਿਤੇ ਨਾ ਕਿਤੇ ਡਰ ਵੀ ਲੱਗਦਾ ਹੈ ਕਿਉਂਕਿ ਖੱਡੇ ਜਿਹੜੇ ਨੇ ਦਿਖ ਰਹੇ।
ਖੱਡੇ ਬਹੁਤ ਡੂੰਘੇ ਹੋ ਗਏ ਜ਼ਿਆਦੇ। ਹਾਂਜੀ,
ਮੰਗ ਕੀ ਕਰਦੇ ਹੋ?
ਆਹੀ ਮੰਗ ਇਹੋ ਕਰਦੇ ਆ, ਆ ਪਾਣੀ ਕੀਤੀ ਜਾਵੇ ਮਾਰਕੀਟ ਅੱਡੇ ਆਇਆਂ ਨੂੰ, ਆ ਪਾਣੀ ਕੱਢਣਾ ਚਾਹੀਦਾ ਇੱਥੋਂ, ਲੋਕਾਂ ਨੂੰ ਪਤਾ ਲੱਗੇ। ਬਾਕੀ ਉਹਨੂੰ ਪੁੱਛ ਲਓ ਵੀਰ ਨੂੰ, ਆ ਆਹ ਕਰੈਕਟਰ ਦਾ ਸਾਡਾ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਜਿਹੜੇ ਜੋ ਲੋਕ ਨੇ ਦਿਖਾ ਰਹੇ ਤਰ੍ਹਾਂ ਟੋਏ ਜਿਹੜੇ ਨੇ ਦਿਖਾ ਰਹੇ ਨੇ।
ਮੈਡਮ ਜੀ, ਪੂਰੀ ਖਰਾਬ ਹੈ ਮੈਡਮ ਜੀ। ਇਹ ਮੈਡਮ ਜੀ ਟੋਇਆ ਬਹੁਤ ਹੈਗਾ ਹੈ। ਹਾਂਜੀ, ਇਹ ਮੈਡਮ ਜੀ ਟੋਇਆ ਬਹੁਤ ਹੈ, ਸੜਕ ਬਹੁਤ ਖਰਾਬ ਹੈਗੀ ਹੈ, ਮਤਲਬ ਟੋਏ ਬਹੁਤ ਜ਼ਿਆਦਾ ਹੈ, ਗੱਡੀਆਂ ਵਾਲੇ ਬਹੁਤ ਪਰੇਸ਼ਾਨੀ ਪੈ ਰਹੀ ਹੈ ਅੱਜ ਕੱਲ੍ਹ ਪਬਲਿਕ ਨੂੰ। ਗੱਡੀਆਂ ਜਿਹੜੀਆਂ ਵਿੱਚ ਵੜਦੀਆਂ ਜਾਂਦੀਆਂ ਮੈਡਮ ਜੀ ਸਾਰੀਆਂ।
ਸੋ ਬਿਲਕੁਲ ਬੱਸ ਸਟੈਂਡ ਦਾ ਜੋ ਇਹ ਦ੍ਰਿਸ਼ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਚਾਹੇ ਉਹ ਈ ਰਿਕਸ਼ਾ ਨੇ ਜਾਂ ਫਿਰ ਬੱਸਾਂ ਨੇ, ਉਹ ਵੀ ਬੱਸ ਡਰਾਈਵਰ ਕਿਤੇ ਨਾ ਕਿਤੇ ਇੱਥੇ ਜਿਹੜੀ ਬੱਸ ਹੈ ਉਹ ਚਲਾਉਣ ਤੋਂ ਡਰਦੇ ਨੇ ਕਿਉਂਕਿ ਸਵਾਰੀਆਂ ਨਾਲ ਭਰੀ ਹੁੰਦੀ ਹੈ ਬੱਸ ਤੇ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਪਾਣੀ ਜਿਸ ਤਰ੍ਹਾਂ ਭਰਿਆ ਹੋਇਆ ਹੈ, ਟੋਏ ਟਿੱਬੇ ਜਿਸ ਤਰ੍ਹਾਂ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਡਰ ਹੁੰਦਾ ਹੈ ਕਿ ਜਿਹੜੀ ਬੱਸ ਹੈ ਉਹ ਪਲਟ ਨਾ ਜਾਵੇ, ਕਿਉਂਕਿ ਟੋਏ ਜਿਹੜੇ ਨੇ ਉਹ ਬਹੁਤ ਡੂੰਘੇ ਨੇ। ਇਸ ਦੇ ਨਾਲ ਹੀ ਪਾਣੀ ਜਿਹੜਾ ਭਰਿਆ ਹੋਇਆ ਤੇ ਪਾਣੀ ਭਰਨ ਦੇ ਨਾਲ ਜਿਹੜੇ ਟੋਏ ਦਾ ਪਤਾ ਨਹੀਂ ਲੱਗਦਾ ਤੇ ਕੋਈ ਨਾ ਕੋਈ, ਚਾਹੇ ਉਹ ਕੋਈ ਬੱਸ ਸਵਾਰੀ ਹੈ ਜਾਂ ਫਿਰ ਕੋਈ ਆਟੋ ਤੇ ਜਾ ਰਿਹਾ ਹੈ, ਕੋਈ ਨਾ ਕੋਈ ਇੱਥੇ ਡਿੱਗ ਕੇ ਜ਼ਰੂਰ ਜਾਂਦਾ ਹੈ, ਜਿਸ ਦੇ ਨਾਲ ਉਹ ਇੰਜਰਡ ਹੋ ਜਾਂਦੇ ਨੇ। ਤਾਂ ਇਹੋ ਜਿਹੀਆਂ ਜਿਹੜੀਆਂ ਪ੍ਰੋਬਲਮਸ ਨੇ ਹਰ ਪਾਸੇ ਬੱਸ ਸਟੈਂਡ ਤੇ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੱਸਾਂ ਜਿਵੇਂ ਲੰਘ ਰਹੀਆਂ ਨੇ ਔਰ ਬੱਸਾਂ ਦਾ ਜਿਹੜਾ ਬੈਲੈਂਸ ਹੈ ਉਹ ਕਿਸ ਤਰ੍ਹਾਂ ਵਿਗੜਦਾ ਹੋਇਆ ਨਜ਼ਰ ਆ ਰਿਹਾ ਹੈ। ਗੱਲਬਾਤ ਕਰਾਂਗੇ। ਸਰ, ਪਾਣੀ ਜਿਸ ਤਰ੍ਹਾਂ ਭਰਿਆ ਹੋਇਆ ਹੈ, ਕਿਵੇਂ ਤੁਸੀਂ ਹੈਂਡਲ ਕਰ
ਮੈਡਮ, ਬੜੀ ਮੁਸ਼ਕਲ ਹੈ ਜੀ, ਬਹੁਤ ਜ਼ਿਆਦਾ ਦਿੱਕਤ ਆ ਰਹੀ। ਸਵਾਰੀ ਅੱਗੇ ਜਾਂਦੀ ਨਹੀਂ ਆ, ਬੱਸਾਂ ਸਾਰੀਆਂ ਖਾਲੀ ਜਾਣ ਡੀਆਂ। ਫਿਰ ਸਵਾਰੀ ਬਾਹਰ ਬਾਹਰ ਰਹਿ ਜਾਂਦੀ, ਆਟੋ ਵਾਲੇ ਬਿਠਾ ਕੇ ਲੈ ਜਾਂਦੇ ਆ।
ਡਰ ਵੀ ਲੱਗਦਾ ਹੈ ਕਿ ਟੋਏ ਟਿੱਬੇ ਨੇ, ਬੱਸਾਂ ਜਿਵੇਂ ਦੇਖ ਰਹੇ ਬੈਲੈਂਸ ਉਹਨਾਂ ਦਾ ਕਿੰਨਾ ਖਰਾਬ ਹੋ ਰਿਹਾ।
ਬਹੁਤ ਜ਼ਿਆਦਾ ਟੋਏ ਹੈਗੇ ਮੈਡਮ। ਕੱਲ੍ਹ ਇੱਕ ਬੈਟਰੀ ਰਿਕਸ਼ਾ ਪਲਟ ਗਿਆ ਇੱਥੇ, ਸਵਾਰੀਆਂ ਵਿੱਚ ਹੈਗੇ ਕਿੰਨਾ ਸੱਟਾਂ ਲੱਗੀਆਂ ਇੱਥੇ, ਨੁਕਸਾਨ ਬਹੁਤ ਹੋ ਰਿਹਾ ਮੈਡਮ, ਇਹਦਾ ਕੁਝ ਕਰੋ ਪਲੀਜ਼।
ਮੰਗ ਕੀ ਕਰਦੇ ਹੋ ਸਹੀ ਹੋਣਾ?
ਮੰਗ ਇਹ ਕਰਦੇ ਆ ਉੱਚਾ ਕਰਕੇ ਇਹਨੂੰ ਬਰਾਬਰ ਕੀਤਾ ਜਾਵੇ, ਇੱਥੇ ਲੁੱਕ ਲੱਕ ਪਾਓ ਤੇ ਪਾਣੀ ਨਾ ਖਲੋਵੇ ਇੱਥੇ।
ਸੋ ਬਿਲਕੁਲ ਇਹ ਜਿਹੜਾ ਹੈ ਸਹੀ ਕੀਤਾ ਜਾਵੇ, ਮੰਗ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ, ਚਾਹੇ ਉਹ ਆਮ ਲੋਕ ਨੇ, ਚਾਹੇ ਉਹ ਬੱਸ ਡਰਾਈਵਰਸ ਨੇ, ਕੋਈ ਵੀ ਹੈ ਜੋ ਵੀ ਇੱਥੋਂ ਗੁਜ਼ਰਦਾ ਹੈ, ਉਹਨਾਂ ਦੀ ਮੰਗ ਇੱਕੋ ਹੀ ਹੈ ਕਿ ਬੱਸ ਸਟੈਂਡ ਦਾ ਜੋ ਇਹ ਹਾਲ ਹੈ। ਗੁਰੂ ਨਗਰੀ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ, ਲੋਕ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਰੋਜ਼ ਜੋ ਹੈ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਆਉਂਦੇ ਨੇ, ਲੇਕਿਨ ਉਹਨਾਂ ਦਾ ਜਿਹੜਾ ਇਹ ਮੰਗ ਹੈ, ਇਹ ਪੁਕਾਰ ਹੈ ਕਿ ਬੱਸ ਸਟੈਂਡ ਦੀ ਜਿਹੜੀ ਹਾਲਾਤ ਨੇ ਉਹ ਸਹੀ ਕੀਤੇ ਜਾਣ, ਕਿਉਂਕਿ ਦੇਸ਼ਾਂ ਤੋਂ ਵਿਦੇਸ਼ਾਂ ਤੋਂ ਲੋਕ ਜੋ ਨੇ ਗੁਰੂ ਨਗਰੀ ਅੰਮ੍ਰਿਤਸਰ ਟੂਰਿਸਟ ਪਲੇਸ ਹੈ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਇੱਥੇ ਜੋ ਨੇ ਆਉਂਦੇ ਨੇ, ਲੇਕਿਨ ਮੰਗ ਉਹਨਾਂ ਦੀ ਕੀਤੀ ਜਾ ਰਹੀ ਹੈ ਕਿ ਬੱਸ ਸਟੈਂਡ ਦਾ ਜੋ ਇਹ ਹਾਲ ਹੈ ਉਸ ਨੂੰ ਸਹੀ ਕੀਤਾ ਜਾਵੇ। ਲਗਾਤਾਰ ਜਦੋਂ ਵੀ, ਇਹ ਪਹਿਲੀ ਵਾਰ ਨਹੀਂ ਹੋਇਆ, ਜਦੋਂ ਵੀ ਬਾਰਿਸ਼ਾਂ ਹੁੰਦੀਆਂ ਨੇ ਤਾਂ ਸਥਿਤੀ ਜਿਹੜੀ ਹੈ ਇੱਥੇ ਇਸ ਤਰ੍ਹਾਂ ਹੀ ਬਣ ਜਾਂਦੀ ਹੈ ਕਿ ਪਾਣੀ ਦੇ ਨਾਲ ਬੱਸ ਸਟੈਂਡ ਜਿਹੜਾ ਹੈ ਭਰ ਜਾਂਦਾ ਹੈ। ਤਾਂ ਦੇਖ ਸਕਦੇ ਹੋ ਕਿ ਬਾਹਰ ਦਾ ਜੋ ਦ੍ਰਿਸ਼ ਹੈ, ਕਿਸ ਤਰ੍ਹਾਂ ਪਾਣੀ ਹਰ ਪਾਸੇ ਭਰਿਆ ਹੋਇਆ ਤੇ ਲੋਕਾਂ ਦੇ ਨਾਲ ਨਾਲ ਜੋ ਬੱਸ ਡਰਾਈਵਰ ਨੇ ਜਾਂ ਫਿਰ ਬੱਸਾਂ ਵਾਲੇ ਨੇ, ਜੋ ਵਿੱਚ ਸਵਾਰੀਆਂ ਨੇ, ਚਾਹੇ ਆਟੋ ਤੇ ਜਾ ਰਹੀਆਂ ਨੇ, ਚਾਹੇ ਲੋਕ ਜਿਹੜੇ ਨੇ ਆਪਣੇ ਆਪਣੇ ਵਹੀਕਲਸ ਇੱਥੋਂ ਜਾ ਰਹੇ ਨੇ, ਉਹਨਾਂ ਨੂੰ ਕਿੰਨੀ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਿਲਾਂ ਆ ਰਹੀਆਂ ਨੇ। ਤਾਂ ਪ੍ਰਸ਼ਾਸਨ ਨੂੰ ਇੱਕੋ ਹੀ ਮੰਗ ਕੀਤੀ ਜਾ ਰਹੀ ਹੈ ਕਿ ਬੱਸ ਸਟੈਂਡ ਦੇ ਇਸ ਜੋ ਬਾਹਰ ਦਾ ਇਹ ਦ੍ਰਿਸ਼ ਹੈ ਉਸ ਦੇ ਜਿਹੜੇ ਹਾਲਾਤ ਨੇ ਉਹ ਸਹੀ ਕੀਤੇ ਜਾਣ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.